ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਆਪਣਾ Malkeet allrounder। ਤੇ ਅੱਜ ਆਪਾਂ ਫੇਰ ਗੱਲ ਕਰਾਂਗੇ, ਜਿਹੜੇ ਵੀਰ BSNL 'ਚ ਆਉਣਾ ਚਾਹੁੰਦੇ ਨੇ ਤੇ ਨੈਟਵਰਕ ਬਾਰੇ ਪੁੱਛਣਾ ਚਾਹੁੰਦੇ ਨੇ ਜਾਂ ਕੋਈ ਹੋਰ ਪੋਰਟ ਕਰਵਾਉਣਾ ਚਾਹੁੰਦੇ ਆ, ਤੇ ਜਾਣਕਾਰੀ ਲੈ ਲਓ। ਕਈ ਵਾਰ ਰਿਚਾਰਜ ਖਤਮ ਹੋ ਜਾਂਦਾ ਕਈਆਂ ਦਾ ਤੇ ਬਾਅਦ ਚ ਕਹਿੰਦੇ ਆ ਜੀ ਅਸੀਂ ਪੋਰਟ ਕਰਵਾਉਣਾ BSNL 'ਚ, ਤੇ ਉਹ ਨਹੀਂ ਹੁੰਦਾ, ਤੇ ਉਹਦੇ ਬਾਰੇ ਆਪਾਂ ਜਾਣਕਾਰੀ ਲੈਂਦੇ ਹਾਂ ਕੀ ਚੱਕਰ ਹੈ। ਹਾਂਜੀ ਦਲੀਪ ਕੁਮਾਰ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਦਲੀਪ ਕੁਮਾਰ ਹੈ ਜੀ। ਭਾਜੀ, ਜਿੰਨੇ ਵੀ ਭਾਈ ਨੇ ਕਦੇ ਵੀ BSNL 'ਚ ਨੰਬਰ ਪੋਰਟ ਕਰਾਉਣਾ ਹੈ, ਤਾਂ ਕੋਈ ਵੀ ਨੰਬਰ ਚੱਲਦਾ ਹੈ ਜਿਹੜਾ 3 ਮਹੀਨੇ 90 ਦਿਨ ਚੱਲਿਆ ਹੋਵੇ, ਤਾਂ ਰਿਚਾਰਜ ਖਤਮ ਹੋਣ ਤੋਂ ਪਹਿਲਾਂ ਘੱਟੋ ਘੱਟ 5 ਜਾਂ 6-7 ਦਿਨ ਪਹਿਲਾਂ ਆਪਦਾ ਪੋਰਟ ਦਾ ਮੈਸੇਜ ਕੱਢ ਕੇ ਤੇ ਸਾਨੂੰ ਦੱਸ ਸਕਦਾ ਹੈ, ਤਾਂ ਅਸੀਂ ਉਹਨਾਂ ਨੰਬਰ ਪੋਰਟ ਹੋ ਜਾਂਦਾ। ਕਈ ਵਾਰੀ ਕੀ ਹੁੰਦਾ ਕਿ ਜਦੋਂ ਆਪਾਂ ਰਿਚਾਰਜ ਸਮਾਪਤ ਹੋ ਜਾਂਦਾ ਹੈ, ਉਸ ਟਾਈਮ ਆਪਾਂ ਕੋਈ ਵੀ ਰਿਚਾਰਜ ਕਰਾਉਣਾ ਹੈ, ਘੱਟੋ ਘੱਟ 200 ਦਾ ਹੀ ਰਿਚਾਰਜ ਹੁੰਦਾ ਹੈ BSNL 'ਚੋਂ। ਦੂਜੀ ਕੰਪਨੀ ਦਾ ਕੋਈ ਵੀ ਕਰਾਈਏ, ਏਅਰਟੈਲ।
ਜੀਓ, ਏਅਰਟੈਲ ਦਾ। ਹਾਂਜੀ। ਉਹ ਫਿਰ ਐਸੇ ਚੱਕਰ 'ਚ ਫਸਾ ਲੈਂਦੇ ਨੇ।
ਉਸੇ ਚੱਕਰ 'ਚ ਫਿਰ ਕਸਟਮਰ ਨੂੰ ਫਿਰ ਇੱਕ ਮਹੀਨਾ, ਵੈਲਿਡਿਟੀ, ਕਈ ਵਾਰ ਕਸਟਮਰ ਨੂੰ ਫੋਨ ਆਉਂਦਾ ਹੈ ਵੀ ਕੰਪਨੀ ਦਾ ਵੀ ਤੁਸੀਂ ਪੋਰਟ ਨਾ ਕਰਾਓ, ਤਾਂ ਉਹਦੇ ਲਈ ਵਧੀਆ ਹੈ ਕਿ ਆਪਾਂ ਰਿਚਾਰਜ ਸਮਾਪਤ ਹੋਣ ਤੋਂ ਘੱਟੋ ਘੱਟ 5-7 ਦਿਨ ਪਹਿਲਾਂ ਹੀ ਪੋਰਟ ਦਾ ਮੈਸੇਜ ਕੱਢ ਕੇ ਤੇ ਪੋਰਟ ਕਰਾਈਏ।
ਸਾਡੀ ਪਈ ਹੈ, ਹੁਣ ਮੌਕੇ ਤੇ ਕੀ ਰਿਪੋਰਟ ਕਰ ਰਹੇ, ਕੀ BSNL improvement ਕਰਨ ਡਿਆ?
ਹਾਂ, ਮੌਕੇ ਦਾ BSNL ਵਧੀਆ ਪੋਰਟ ਹੋ ਜਾਂਦਾ, 4G network ਚੱਲੀ ਜਾਂਦਾ ਹੈ ਹਰੇਕ ਪਿੰਡਾਂ 'ਚ।
ਥੋਬਰੀ ਮਿਰਜ਼ਾਪੁਰ ਕਿਵੇਂ ਆ?
ਥੋਬਰੀ ਹੈ, ਮਿਰਜ਼ਾਪੁਰ, ਹਾਰਨੀ, ਅੰਮ੍ਰਿਤਸਰ।
ਵੀ ਕੱਲ੍ਹ ਦੇਖਿਆ, ਫੁੱਲ ਚੱਲ ਗਿਆ।
ਵਧੀਆ ਚੱਲੀ ਜਾਂਦੇ ਜੀ 4G network ਮੌਕੇ ਦਾ। ਤਲਵਾੜੇ ਵੀ ਵਧੀਆ ਚੱਲੀ ਜਾਂਦਾ। ਇਹਨਾਂ ਪਿੰਡਾਂ 'ਚ ਨੈਟਵਰਕ 4G ਲੱਗ ਗਿਆ ਤੇ ਵਧੀਆ ਚੱਲੀ ਜਾਂਦਾ। ਤੇ ਜਿਨ ਬਾਈ ਨੇ ਪੋਰਟ ਕਰਾਉਣੀ ਹੋਵੇ ਤਾਂ ਉਹ ਘੱਟੋ ਘੱਟ ਜਿਹੜਾ ਆਪਣਾ ਨੰਬਰ ਚੱਲਦਾ ਹੈ, 90 ਦਿਨ ਪਹਿਲਾਂ ਪੁਰਾਣਾ ਨੰਬਰ ਹੋਣਾ ਚਾਹੀਦਾ ਕਿਸੇ ਵੀ ਕੰਪਨੀ ਦਾ।
ਅੱਛਾ, 90 ਦਿਨ।
ਹਾਂਜੀ, ਜੀਓ ਹੋਵੇ ਚਾਹੇ ਏਅਰਟੈਲ, VI ਦਾ, ਤਾਂ ਉਹ ਪੋਰਟ ਕਰਾ ਸਕਦਾ ਹੈ। ਉਸ ਵਾਸਤੇ ਉਹਨੂੰ ਪੋਰਟ ਦਾ ਕੋਡ ਕੱਢਣਾ ਪੈਂਦਾ, ਰਿਚਾਰਜ ਹੋਣਾ ਚਾਹੀਦਾ। ਮੌਕੇ 'ਤੇ ਸਿਮ ਦੇ ਰਿਚਾਰਜ ਹੋਏ 2-3 ਦਿਨ ਰਹਿ ਗਏ ਨੇ, ਤਾਂ ਵੀ ਉਹ ਪੋਰਟ ਦਾ ਮੈਸੇਜ ਕੱਢ ਕੇ ਤੇ ਸਾਨੂੰ ਦੱਸੇ।
ਲਾਸਟ ਦਿਨ ਭਾਵੇਂ ਕਿਤੇ 2-3 ਦਿਨ।
ਹਾਂਜੀ, 2-3 ਦਿਨ ਹੋਏ ਤਾਂ ਮੈਸੇਜ ਕੱਢ ਕੇ ਸਾਡੇ ਕੋਲ।
ਫਿਰ ਉਹ ਪੋਰਟ ਕਰਵਾ ਕੇ ਉਹਦੀ ਜਾ ਸਕਦਾ ਹੈ। ਜੇ ਉਹ ਨਾ ਦੱਸੇਗਾ, ਰਿਚਾਰਜ ਖਤਮ ਹੋ ਗਿਆ, ਫਿਰ ਉਹਦੇ ਚਾਰਜ ਦੁਬਾਰਾ ਫਿਰ 200 ਲੱਗਣਾ ਪਏਗਾ।
ਫਿਰ ਜੇ ਰਿਚਾਰਜ ਸਮਾਪਤ ਹੋ ਜਾਂਦਾ ਤਾਂ ਉਹਨੂੰ 200 ਦਾ ਹੀ ਰਿਚਾਰਜ ਕਰਾਉਣਾ ਪੈਂਦਾ, ਉਹਨੂੰ ਛੋਟਾ ਕੋਈ ਰਿਚਾਰਜ ਨਹੀਂ ਹੁੰਦਾ। ਦੂਜੀ ਕੰਪਨੀ ਪੋਰਟ ਦਾ ਮੈਸੇਜ ਨਹੀਂ ਕੱਢ ਸਕਦੀ ਮੌਕੇ ਦਾ।
ਤੇ ਕਿਸੇ ਵੀਰ ਨੇ ਤੁਹਾਡੇ ਕੋਲ ਕਰਵਾਉਣਾ ਹੋਵੇ, ਪੋਰਟ ਕਰਵਾਉਣਾ ਹੋਵੇ, ਸਿਮ ਲੈਣੀ ਹੋਵੇ ਤੇ ਆਪਣਾ ਸੰਪਰਕ ਨੰਬਰ ਦੱਸ ਦਿਓ।
ਹਾਂਜੀ, ਸਾਡਾ ਸੰਪਰਕ ਨੰਬਰ ਹੈਗਾ ਜੀ 9729994266। ਤੇ ਇਲਾਹਾਬਾਦ ਮਿਲਣਾ ਹੋਵੇ, ਸ਼੍ਰੀ ਭਵਾਨੀ ਮੋਬਾਈਲ, ਬਾਲਮੀਕੀ ਚੌਂਕ ਤੇ ਸਾਨੂੰ ਕੰਟੈਕਟ ਕਰ ਸਕਦਾ ਹੈ।
ਠੀਕ ਹੈ।
ਧੰਨਵਾਦ ਜੀ, ਧੰਨਵਾਦ ਜੀ।